ਪੰਜਾਬੀਆਂ ਦੇ ਦੁਰਭਾਗ ਪ੍ਰਦੇਸ਼ ਦੇ ਮੁੱਖ ਮੰਤਰੀ ਜਿਹੜੇ ਲੋਕਾਂ ਨੂੰ ਠੱਗ ਕੇ ਜਿਨ੍ਹਾਂ ਨੇ ਸਤਾ ਹਾਸਲ ਕੀਤੀ ਜਿਹੜੇ ਆਪਣੀ ਦਸਤਾਰ ਨੂੰ ਕੱਚੇ ਚ ਰੱਖਦੇ ਨੇ ਬੜਾ ਵੱਡਾ ਪੰਜਾਬੀ ਹੋਣ ਦਾ ਮਾਣ ਦਿਖਾਉਂਦੇ ਨੇ ਜੋ ਭਾਸ਼ਾ ਉਹਨਾਂ ਨੇ ਸੰਸਦ ਦੇ ਵਿੱਚ ਬੋਲੀ ਹਾਊਸ ਦੇ ਵਿੱਚ ਬੋਲੀ ਉਹ ਬੜੀ ਸ਼ਰਮਨਾਕ ਆ ਔਰ ਸਾਰੇ ਜਹਦਾ ਰੋਸ਼ ਆ ਅਰੇ ਤੂੰ ਪੰਜਾਬੀਆਂ ਦਾ ਮਾਣ ਬਣਦਾ ਤੂੰ ਕਹਿੰਦਾ ਮੈਂ ਪੰਜਾਬੀਆਂ ਦੀ ਗੱਲ ਕਰਦਾ ਔਰ ਦੂਜੇ ਪਾਸੇ ਕਹਿੰਨਾ ਵੀ ਪ੍ਰਧਾਨ ਮੰਤਰੀ ਉਹਨਾਂ ਦੇਸ਼ਾਂ ਜਾ ਰਹੇ ਨੇ ਜਿੱਥੇ ਉਹਨਾਂ ਦੀ ਆਬਾਦੀ ਨੇ ਇੰਨੀ ਕਹਾ ਕਿ ਉਹਨੇ ਲੋਕਾਂ ਦਾ ਜੀਸੀਵੀ ਮਸ਼ੀਨ ਦੇਖ ਕੇ ਨੂੰ ਕੱਟੇ ਹੋ ਜਾਂਦੇ ਆ ਇਹ ਤੂੰ ਪੰਜਾਬੀਆਂ ਦਾ ਮਾਣ ਘਟਾ ਰਹੇ ਆ ਜਾਂ ਇਹ ਦੱਸ ਰਹੇ ਆ ਕਿ ਪੰਜਾਬੀ ਇੰਨੇ ਵਿਲੇ ਨੇ ਤੂੰ ਪੰਜਾਬੀਆਂ ਦਾ ਮਾਣ ਘਟਾ ਰਹੇ ਆ ਐਸਾ ਮੁੱਖ ਮੰਤਰੀ ਜੀਨੇ ਅੱਜ ਤੱਕ ਝੂਠ ਬੋਲਿਆ ਠੱਗਿਆ ਪੰਜਾਬ ਦੀ ਜਨਤਾ ਨੂੰ ਲੁੱਟਿਆ ਖਸੋਟਿਆ ਅਜ ਉਹਨਾਂ ਦੇ ਆਪਣੇ ਐਮਐਲਏ ਅੱਤੇ ਤੱਕ ਤੇ ਪਰਚੇ ਹੋ ਰਹੀ ਨਹੀਂ ਤੁਹਾਡੇ ਕੋਲ ਉਹਨਾਂ ਗੱਲਾਂ ਦਾ ਜਵਾਬ ਨਹੀਂ ਔਰ ਤੁਸੀਂ ਕਰੇਦ ਕਰੇਦ ਕੇ ਕਰੇਦ ਕਰੇਦ ਕੇ ਇਹ ਹਾਊਸ ਨੂੰ ਉਹ ਚੁਣੀ ਹੋਏ ਮਰਿਆਦਾ ਦੇ ਮੰਦਰ ਨੂੰ ਤੁਸੀਂ ਲੋਕ ਕਲੰਕਿਤ ਕਰ ਰਹੇ ਹੋ ਜਿਹੜੀ ਭਾਸ਼ਾ ਮੈਂ ਪੁੱਛਦਾ ਚਾਹਨਾ ਵੀ ਭਗਵੰਤ ਮਾਨ ਹਾਊਸ 'ਚ ਬੋਲਦੇ ਨੇ ਉਹ ਭਾਸ਼ਾ ਕੀ ਉਹ ਹਾਊਸ ਦੀ ਮਰਿਆਦਾ ਦੀ ਭਾਸ਼ਾ ਉਹ ਬਾਕੀਆਂ ਤੇ ਓਪੋਜੀਸ਼ਨ ਤੇ ਹੋਰਾਂ ਤੇ ਇਲਜ਼ਾਮ ਲਾਉਂਦੇ ਨੇ ਉਦੋਂ ਉਹਨਾਂ ਦੇ ਬਾਕੀ ਸਪੀਕਰ ਸਾਹਿਬ ਤੋਂ ਲੈ ਕੇ ਬਾਕੀ ਲੋਕ ਕਿਉਂ ਨਹੀਂ ਬੋਲਦੇ पीएस भाषा ਨੂੰ ਆਪਾਂ ਉਹਦੇ ਚ ਪਾ ਰਹੇ ਆ ਜਾਂ ਕੱਢ ਰਹੇ ਆ ਐਸੇ ਮੁੱਖ ਮੰਤਰੀ ਨੇ ਅੱਜ ਸਾਡੇ ਪ੍ਰਦੇਸ਼ ਦਾ ਤਾਂ ਬੇੜਾ ਕਰ ਕਰ ਤਾਂ ਲੋਕ ਤਰਾਹੀ ਤਰਾਹੀ ਕਰ ਰਹੇ ਨੇ ਲੋਕ ਉਹਨਾਂ ਤੋਂ छुटकारा ਚਾਹੁੰਦੇ ਨੇ ਔਰ 2027 ਚ ਜਿਹੜਾ ਅੱਜ ਇਹਦਾ ਹਸ਼ਰ ਹੋਇਆ ਭਗਵੰਤ ਮਾਨ ਦਾ ਜਿਸ ਤੰਗ ਦੇ ਨਾਲ ਪੁਤਲਾ ਬੂਕ ਕੇ ਕੀਤਾ ਗਿਆ ਇਹ ਤੋਂ ਜ਼ਿਆਦਾ ਭੇੜਾ 2027 ਚ ਜਨਤਾ ਨੇ ਕਰਨਾ ਔਰ ਇਹ ਲੋਕਾਂ ਨੂੰ ਧੋਕਣ ਨੂੰ ਛੋਪਨ ਨੂੰ ਔਰ ਪੱਜਨ ਨੂੰ ਰਹਿ ਨਹੀਂ ਮਿਲਣਾ